ਕਹਿੰਦੇ ਨੇ ਕਿ ਜੇ ਤੁਹਾਡਾ ਵਿਵਾਹਿਕ ਜੀਵਨ ਵਧੀਆ ਹੈ, ਜਾਣੀ ਤੁਹਾਡਾ ਆਪਸ ਵਿੱਚ ਪਿਆਰ ਹੈ, ਤੁਹਾਡੀ ਆਪਸ ਵਿੱਚ ਅੰਡਰਸਟੈਂਡਿੰਗ ਹੈ, ਫਿਰ ਤਾਂ ਤੁਹਾਡਾ ਜੀਵਨ ਸਵਰਗ ਹੈ। ਪਰ ਜੇ ਕਿਤੇ ਤੁਹਾਡੀ ਅੰਡਰਸਟੈਂਡਿੰਗ ਨਹੀਂ, ਤੁਹਾਡੇ ਵਿੱਚ ਲੜਾਈ ਝਗੜਾ ਹੁੰਦਾ ਰਹਿੰਦਾ ਹੈ, ਤਾਂ ਫਿਰ ਤੁਹਾਡਾ ਜੀਵਨ ਨਰਕ ਤੋਂ ਵੀ ਬੱਤਰ ਹੈ, ਕਿਉਂਕਿ ਬੰਦੇ ਨੇ ਰਹਿਣਾ ਤਾਂ ਇੱਕ ਦੂਜੇ ਦੇ ਨਾਲ ਹੀ ਹੁੰਦਾ ਹੈ। ਜੇ ਉੱਥੇ ਲੜਾਈ ਝਗੜਾ ਹੋਵੇ ਤਾਂ ਫਿਰ ਬੰਦਾ ਹੋਰ ਜਾਵੇ ਕਿੱਧਰ? ਸੋ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਪਤੀ ਪਤਨੀ ਦਾ ਝਗੜਾ ਹੁੰਦਾ ਰਹਿੰਦਾ ਸੀ, ਉਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਸੀ ਤੇ ਇਸ ਗੱਲ ਕਾਰਨ ਜੋ ਘਟਨਾ ਹੁੰਦੀ ਹੈ ਉਹ ਸਭ ਦਾ ਦਿਲ ਦਹਿਲਾ ਦਿੰਦੀ ਹੈ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਸੰਭਲ ਤੇ ਇਸ ਦੇ ਅਧੀਨ ਪੈਂਦਾ ਇਲਾਕਾ ਅਸਮੌਲੀ। ਗੱਲ ਹੈ ਤੇਈ ਅਗਸਤ ਦੋ ਹਜ਼ਾਰ ਪੱਚੀ ਦੀ। ਇੱਥੋਂ ਦਾ ਰਹਿਣ ਵਾਲਾ ਸੂਰਜ ਅਤੇ ਉਸ ਦੀ ਪਤਨੀ ਅਨੀਤਾ, ਜਿਨ੍ਹਾਂ ਦੇ ਵਿਆਹ ਨੂੰ ਚਾਰ ਸਾਲ ਹੋ ਗਏ ਸੀ, ਪਰ ਇਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਸੀ। ਇਹਨਾਂ ਦੇ ਘਰ ਦੇ ਵਿੱਚ ਅਕਸਰ ਝਗੜੇ ਹੁੰਦੇ ਸੀ, ਆਂਢੀ ਗੁਆਂਢੀਆਂ ਨੂੰ ਇਹਨਾਂ ਦੇ ਘਰੋਂ ਲੜਨ ਦੀ ਆਵਾਜ਼ ਆਉਂਦੀ ਰਹਿੰਦੀ ਸੀ। ਪਰ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਸਮੇਂ ਇਸ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਂਦੀ ਹੈ, ਸੂਰਜ ਦੀਆਂ ਚੀਕਾਂ ਦੀ। ਉਹ ਉੱਚੀ ਉੱਚੀ ਚੀਕਾਂ ਮਾਰ ਰਿਹਾ ਸੀ। ਹੁਣ ਜੋ ਆਂਢੀ ਗੁਆਂਢੀ ਹੁੰਦੇ ਨੇ, ਆਸੇ-ਪਾਸੇ ਦੇ ਲੋਕ ਹੁੰਦੇ ਆ, ਉਹ ਘਰਾਂ ਚੋਂ ਬਾਹਰ ਆਉਂਦੇ ਆ ਤੇ ਦੇਖਦੇ ਆ ਕਿ ਅੱਜ ਤਾਂ ਇਸ ਘਰ ਦੇ ਵਿੱਚੋਂ ਬੜੀਆਂ ਜ਼ਿਆਦਾ ਚੀਕਾਂ ਦੀ ਆਵਾਜ਼ ਆ ਰਹੀ ਹੈ, ਜ਼ਰੂਰ ਕੁਝ ਗਲਤ ਹੋਇਆ। ਹੁਣ ਲੋਕ ਇਸ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ, ਪਰ ਘਰ ਦੇ ਅੰਦਰ ਜੋ ਕਮਰਾ ਹੁੰਦਾ ਉਸ ਦਾ ਗੇਟ ਲੱਗਿਆ ਹੁੰਦਾ ਹੈ। ਅਨੀਤਾ ਦੀਆਂ ਚੀਕਾਂ ਦੀ ਵੀ ਹੁਣ ਆਵਾਜ਼ ਸੁਣਾਈ ਦਿੰਦੀ ਹੈ। ਦੋਨੋਂ ਚੀਕਾਂ ਮਾਰ ਰਹੇ ਸੀ, ਪਰ ਕਮਰੇ ਦੇ ਵਿੱਚ ਕਿਸੇ ਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਜੋ ਆਂਢੀ ਗੁਆਂਢੀ ਸੀ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਕਮਰੇ ਨੂੰ ਖੋਲ੍ਹਿਆ ਜਾਵੇ, ਪਰ ਕਮਰਾ ਨਹੀਂ ਖੁੱਲ੍ਹਿਆ। ਉਸ ਤੋਂ ਬਾਅਦ ਕੋਈ ਪੁਲਿਸ ਨੂੰ ਕਾਲ ਕਰਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ ਤੇ ਹੁਣ ਇਨ ਕਮਰੇ ਦੇ ਵਿੱਚੋਂ ਜੋ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ ਉਹ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ ਸੀ। ਤੇ ਹੁਣ ਪੁਲਿਸ ਇਸ ਘਰ ਦੇ ਕਮਰੇ ਦਾ ਦਰਵਾਜ਼ਾ ਤੋੜਦੀ ਹੈ। ਦਰਵਾਜ਼ਾ ਤੋੜ ਕੇ ਜਦੋਂ ਪੁਲਿਸ ਅੰਦਰ ਦਾਖਲ ਹੁੰਦੀ ਹੈ ਤਾਂ ਜੋ ਮੰਜ਼ਰ ਸੀ ਉਹ ਬੜਾ ਹੀ ਭਿਆਨਕ ਸੀ, ਕਿਉਂਕਿ ਸੂਰਜ ਨਗਨ ਹਾਲਤ ਦੇ ਵਿੱਚ ਪਿਆ ਸੀ ਅਤੇ ਉਸ ਦਾ ਪ੍ਰਾਈਵੇਟ ਪਾਰਟ ਚੱਬ ਕੇ ਪਾਸੇ ਸਿੱਟਿਆ ਹੋਇਆ ਸੀ। ਉਸ ਦੇ ਪ੍ਰਾਈਵੇਟ ਪਾਰਟ ਵਾਲੀ ਜਗ੍ਹਾ ਖੂਨ ਨਾਲ ਲੱਥਪੱਥ ਹੋਈ ਪਈ ਸੀ। ਇਹ ਦੇਖ ਕੇ ਪੁਲਿਸ ਹੈਰਾਨ ਹੋ ਜਾਂਦੀ ਹੈ ਤੇ ਨਾਲ ਹੀ ਉਸ ਦੇ ਅਨੀਤਾ ਪਈ ਹੁੰਦੀ ਹੈ। ਅਨੀਤਾ ਦੇ ਵੀ ਮੂੰਹ ਨੂੰ ਖੂਨ ਲੱਗਿਆ ਹੋਇਆ ਸੀ ਤੇ ਦੋਨੋਂ ਇਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਏ ਸੀ। ਹੁਣ ਇਹਨਾਂ ਨੂੰ ਚੱਕਿਆ ਜਾਂਦਾ ਹੈ ਕਿਉਂਕਿ ਇਹਨਾਂ ਦੇ ਸਾਹ ਚੱਲ ਰਹੇ ਸੀ। ਇਹਨਾਂ ਨੂੰ ਚੱਕਿਆ ਜਾਂਦਾ, ਚੱਕ ਕੇ ਅਸਮੌਲੀ ਦੇ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਇਹਨਾਂ ਦਾ ਇਲਾਜ ਚੱਲਦਾ ਹੈ।
ਪੁਲਿਸ ਹੁਣ ਛਾਣਬੀਨ ਕਰ ਰਹੀ ਸੀ ਕਿ ਆਖਰ ਕੀ ਹੋਇਆ ਹੋਵੇਗਾ, ਕਿਉਂਕਿ ਜੋ ਸੂਰਜ ਸੀ ਉਸ ਦਾ ਤਾਂ ਪ੍ਰਾਈਵੇਟ ਪਾਰਟ ਪਤਾ ਲੱਗ ਰਿਹਾ ਸੀ ਕਿ ਅਨੀਤਾ ਨੇ ਹੀ ਚੱਬਿਆ ਗਾ। ਉਹ ਖੂਨ ਨਾਲ ਲੱਥਪੱਥ ਸੀ ਤੇ ਨਗਨ ਹਾਲਤ ਦੇ ਵਿੱਚ ਸੀ, ਪਰ ਅਨੀਤਾ ਨੂੰ ਕੀ ਹੋ ਗਿਆ, ਇਹ ਗੱਲ ਸੋਚਣ ਵਾਲੀ ਸੀ। ਹੁਣ ਜਦੋਂ ਅਸਮੌਲੀ ਹਸਪਤਾਲ ਦੇ ਵਿੱਚ ਇਹਨਾਂ ਦਾ ਇਲਾਜ ਚੱਲਦਾ, ਪਰ ਇਹਨਾਂ ਦੀ ਹਾਲਤ ਗੰਭੀਰ ਹੋਣ ਕਾਰਨ ਇਹਨਾਂ ਨੂੰ ਮੁਰਾਦਾਬਾਦ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਉੱਥੇ ਜਾ ਕੇ ਜੋ ਸੂਰਜ ਹੁੰਦਾ ਹੈ ਉਸ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਸ ਦਾ ਖੂਨ ਜ਼ਿਆਦਾ ਵਹਿ ਚੁੱਕਿਆ ਸੀ। ਤੇ ਫਿਰ ਹੁਣ ਜੋ ਅਨੀਤਾ ਹੁੰਦੀ ਆ ਉਸ ਦਾ ਇਲਾਜ ਕੀਤਾ ਜਾਂਦਾ ਹੈ। ਐਦਾਂ ਲੱਗ ਰਿਹਾ ਸੀ ਜਿਵੇਂ ਅਨੀਤਾ ਨੇ ਕੋਈ ਤੇਜ਼ਾਬ ਵਾਲੀ ਚੀਜ਼ ਪੀ ਲੈਤੀ ਹੋਵੇ, ਕਿਉਂਕਿ ਉਸ ਦਾ ਮੂੰਹ ਫਟਿਆ ਹੋਇਆ ਸੀ, ਉਹ ਬੋਲਣ ਵਿੱਚ ਅਸਮਰਥ ਸੀ, ਪਰ ਉਹ ਇਹ ਚੀਜ਼ ਨਹੀਂ ਝੱਲ ਸਕੀ। ਕੁਝ ਘੰਟਿਆਂ ਬਾਅਦ ਅਨੀਤਾ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਕੁਝ ਕਿਵੇਂ ਹੋ ਗਿਆ, ਆਖਰ ਐਦਾਂ ਦਾ ਕੀ ਹੋਇਆ ਕਿ ਇਹਨਾਂ ਦੋਨਾਂ ਵਿੱਚ ਇੰਨਾ ਭਿਆਨਕ ਝਗੜਾ ਹੋ ਗਿਆ, ਜਿਸ ਦੇ ਕਾਰਨ ਅਨੀਤਾ ਨੇ ਸੂਰਜ ਦਾ ਪ੍ਰਾਈਵੇਟ ਪਾਰਟ ਚੱਬ ਦਿੱਤਾ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਅਨੀਤਾ ਸੀ ਉਸ ਨੇ ਆਪਣੀ ਮਾਂ ਨੂੰ ਤੇਈ ਅਗਸਤ ਨੂੰ ਫੋਨ ਕੀਤਾ ਸੀ, ਘਟਨਾ ਤੋਂ ਤਕਰੀਬਨ ਘੰਟਾ ਡੇਢ ਘੰਟਾ ਪਹਿਲਾਂ। ਤਾਂ ਉਹ ਆਪਣੀ ਮਾਂ ਨੂੰ ਕਹਿ ਰਹੀ ਸੀ ਕਿ ਮਾਂ, ਮੈਨੂੰ ਸੂਰਜ ਤੰਗ ਕਰਦਾ ਹੈ, ਮੈਨੂੰ ਪਰੇਸ਼ਾਨ ਕਰਦਾ ਹੈ, ਮੇਰੇ ਉੱਤੇ ਦਾਜ ਲਿਆਉਣ ਲਈ ਪ੍ਰੈਸ਼ਰ ਪਾਉਂਦਾ ਹੈ ਤੇ ਛੋਟੀ-ਛੋਟੀ ਗੱਲ ਤੇ ਮੇਰੇ ਨਾਲ ਝਗੜਾ ਕਰਦਾ ਹੈ ਤੇ ਮੈਨੂੰ ਹਮੇਸ਼ਾ ਕਹਿੰਦਾ ਕਿ ਮੈਂ ਤੈਨੂੰ ਛੱਡ ਦੇਵਾਂਗਾ, ਮੇਰੀ ਜ਼ਿੰਦਗੀ ਤੇਰੇ ਨਾਲ ਵਿਆਹ ਕਰਵਾ ਕੇ ਨਰਕ ਹੋ ਗਈ। ਇਹਨਾਂ ਦੇ ਕੋਈ ਔਲਾਦ ਵੀ ਨਹੀਂ ਸੀ ਤੇ ਝਗੜਾ ਵੀ ਇਹਨਾਂ ਦੇ ਵਿੱਚ ਲਗਭਗ ਰੋਜ਼ਾਨਾ ਹੁੰਦਾ ਸੀ। ਅਨੀਤਾ ਆਪਣੀ ਮਾਂ ਨੂੰ ਇਹ ਗੱਲਾਂ ਦੱਸ ਰਹੀ ਸੀ ਤੇ ਕਹਿ ਰਹੀ ਸੀ ਕਿ ਅੱਜ ਵੀ ਮੇਰੇ ਨਾਲ ਸੂਰਜ ਦਾ ਝਗੜਾ ਹੋਇਆਗਾ ਤੇ ਉਹ ਮੈਨੂੰ ਕਹਿ ਰਿਹਾ ਕਿ ਮੈਂ ਤੈਨੂੰ ਛੱਡ ਦੇਵਾਂਗਾ, ਮੈਂ ਤੈਨੂੰ ਨਹੀਂ ਰੱਖਣਾ, ਤੂੰ ਮੇਰੀ ਜ਼ਿੰਦਗੀ ਨਰਕ ਕਰ ਦਿੱਤੀ, ਤੂੰ ਮੈਨੂੰ ਉਹ ਸੁੱਖ ਨਹੀਂ ਦਿੱਤਾ ਜੋ ਇੱਕ ਪਤਨੀ ਨੂੰ ਦੇਣਾ ਚਾਹੀਦਾ। ਐਦਾਂ ਦੀਆਂ ਗੱਲਾਂ ਸੂਰਜ ਕਰ ਰਿਹਾ ਤੇ ਉਹ ਮੇਰੇ ਨਾਲ ਲੜ ਕੇ ਬਾਜ਼ਾਰ ਗਿਆ। ਇਹ ਗੱਲ ਜੋ ਮਾਂ ਨੇ ਪੁਲਿਸ ਨੂੰ ਦੱਸੀ ਤੇ ਉਸ ਤੋਂ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਸੂਰਜ ਜੋ ਬਾਜ਼ਾਰ ਗਿਆ ਹੋਇਆ ਸੀ ਉਹ ਫੇਰ ਵਾਪਸ ਆ ਜਾਂਦਾ ਹੈ। ਪਰ ਜੋ ਅਨੀਤਾ ਸੀ ਉਸ ਦੇ ਮਨ ਦੇ ਵਿੱਚ ਬਹੁਤ ਗੁੱਸਾ ਸੀ। ਉਸ ਨੇ ਆਪਣੀ ਮਾਂ ਨੂੰ ਕਿਹਾ ਸੀ ਕਿ ਮਾਂ, ਮੈਂ ਅੱਜ ਇੱਕ ਪਾਸਾ ਕਰ ਦੇਵਾਂਗੀ, ਮੈਂ ਰੋਜ਼-ਰੋਜ਼ ਦੀ ਇਹ ਕੈਸ ਕੈਸ ਨਹੀਂ ਜਰ ਸਕਦੀ, ਮੈਂ ਰੋਜ਼ ਦਾ ਝਗੜਾ ਨਹੀਂ ਜਰ ਸਕਦੀ। ਹੁਣ ਸੂਰਜ ਬਾਜ਼ਾਰ ਚੋਂ ਘਰ ਵਾਪਸ ਆ ਜਾਂਦਾ ਹੈ। ਵਾਪਸ ਆਉਣ ਤੋਂ ਬਾਅਦ ਇਹ ਅਨੀਤਾ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਸੰਬੰਧ ਬਣਾਉਣੇ ਨੇ। ਅਨੀਤਾ ਦੇ ਮਨ ਦੇ ਵਿੱਚ ਗੁੱਸਾ ਸੀ, ਇਸ ਦੇ ਅੰਦਰ ਇਹ ਗੁੱਸਾ ਸੀ ਕਿ ਇਹ ਮੈਨੂੰ ਛੱਡੇਗਾ, ਕਿਉਂਕਿ ਰੋਜ਼ਾਨਾ ਇਹ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਛੱਡ ਦੇਵਾਂਗਾ, ਤੂੰ ਮੈਨੂੰ ਸੁੱਖ ਨਹੀਂ ਦੇ ਰਹੀ, ਤੇਰੇ ਨਾਲ ਵਿਆਹ ਕਰਵਾ ਕੇ ਮੇਰੀ ਜ਼ਿੰਦਗੀ ਨਰਕ ਹੋ ਗਈ।
ਹੁਣ ਇਹ ਸਰੀਰਕ ਸੰਬੰਧ ਬਣਾਉਣ ਲਈ ਤਿਆਰ ਹੁੰਦਾ ਹੈ, ਇਹ ਆਪਣੇ ਕੱਪੜੇ ਉਤਾਰ ਦਿੰਦਾ ਹੈ। ਕੱਪੜੇ ਉਤਾਰਨ ਤੋਂ ਬਾਅਦ ਅਨੀਤਾ ਨੂੰ ਕਹਿੰਦਾ ਕਿ ਤੂੰ ਮੇਰਾ ਪ੍ਰਾਈਵੇਟ ਪਾਰਟ ਮੂੰਹ ਦੇ ਵਿੱਚ ਪਾ। ਪਰ ਸੂਰਜ ਨੂੰ ਨਹੀਂ ਪਤਾ ਸੀ ਕਿ ਇਸ ਦੇ ਅੰਦਰ ਅੱਜ ਕਿੰਨਾ ਗੁੱਸਾ ਗਾ। ਜਦੋਂ ਹੁਣ ਸੂਰਜ ਅਨੀਤਾ ਨੂੰ ਪ੍ਰਾਈਵੇਟ ਪਾਰਟ ਮੂੰਹ 'ਚ ਪਾਉਣ ਲਈ ਕਹਿੰਦਾ ਤਾਂ ਅਨੀਤਾ ਗੁੱਸੇ ਦੇ ਵਿੱਚ ਇਸ ਦੇ ਪ੍ਰਾਈਵੇਟ ਪਾਰਟ ਨੂੰ ਚੱਬ ਦਿੰਦੀ ਹੈ ਤੇ ਉਸ ਨੂੰ ਉਖਾੜ ਕੇ ਪਾਸੇ ਸੁੱਟ ਦਿੰਦੀ ਹੈ। ਹੁਣ ਸੂਰਜ ਚੀਕਾਂ ਮਾਰਦਾ, ਉੱਚੀ ਉੱਚੀ ਰੌਲਾ ਪਾਉਂਦਾ, ਉਸ ਦਾ ਬਹੁਤ ਜ਼ਿਆਦਾ ਖੂਨ ਵਹਿ ਰਿਹਾ ਸੀ ਤੇ ਉਸ ਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਇਸ ਤੋਂ ਬਾਅਦ ਹੁਣ ਅਨੀਤਾ ਇਹ ਕਰ ਤਾਂ ਦਿੰਦੀ ਹੈ, ਪਰ ਹੁਣ ਜਦੋਂ ਉਹ ਸੋਚਦੀ ਹੈ ਕਿ ਇਸ ਤੋਂ ਬਾਅਦ ਉਸ ਨਾਲ ਕੀ ਹੋਵੇਗਾ, ਉਸ ਨੂੰ ਲੋਕਾਂ ਦਾ ਸਾਹਮਣਾ ਕਰਨਾ ਪਵੇਗਾ, ਉਸ ਨੂੰ ਪੁਲਿਸ ਦਾ ਸਾਹਮਣਾ ਕਰਨਾ ਪਵੇਗਾ, ਤਾਂ ਹੁਣ ਉਸ ਦੀ ਜ਼ਿੰਦਗੀ ਵੀ ਨਰਕ ਹੋ ਜਾਵੇਗੀ। ਤਾਂ ਫਿਰ ਅਨੀਤਾ ਸੋਚਦੀ ਹੈ ਕਿ ਮੈਂ ਵੀ ਆਪਣੀ ਜ਼ਿੰਦਗੀ ਖਤਮ ਕਰ ਲਵਾਂ, ਤਾਂ ਉਹ ਇੱਕ ਤੇਜ਼ਾਬ ਚੱਕ ਕੇ ਪੀ ਜਾਂਦੀ ਹੈ। ਪੀਣ ਤੋਂ ਬਾਅਦ ਹੁਣ ਅਨੀਤਾ ਵੀ ਤੜਫਦੀ ਹੈ ਤੇ ਉਧਰ ਜੋ ਸੂਰਜ ਸੀ ਉਹ ਵੀ ਦਰਦ ਨਾਲ ਤੜਫ ਰਿਹਾ ਸੀ। ਪਹਿਲਾਂ ਸੂਰਜ ਦੀਆਂ ਚੀਕਾਂ ਆ ਰਹੀਆਂ ਸੀ, ਉਸ ਤੋਂ ਬਾਅਦ ਫਿਰ ਅਨੀਤਾ ਦੀਆਂ ਚੀਕਾਂ ਵੀ ਲੋਕਾਂ ਨੂੰ ਸੁਣਾਈ ਦਿੱਤੀਆਂ ਤੇ ਉਸ ਤੋਂ ਬਾਅਦ ਲੋਕ ਇਕੱਠੇ ਹੋਏ, ਪੁਲਿਸ ਆਈ, ਦਰਵਾਜ਼ਾ ਖੋਲ੍ਹਿਆ। ਤਾਂ ਜਦੋਂ ਤੱਕ ਦਰਵਾਜ਼ਾ ਖੋਲ੍ਹਿਆ ਸੀ ਤਾਂ ਉਦੋਂ ਤੱਕ ਇਹ ਦੋਨੋਂ ਹੀ ਬੇਹੋਸ਼ ਹੋਏ ਪਏ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਉੱਥੇ ਇਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤੀ ਪਤਨੀ ਦਾ ਚਾਰ ਸਾਲ ਪਹਿਲਾਂ ਵਿਆਹ ਹੁੰਦਾ ਹੈ, ਪਰ ਪਤੀ ਨੂੰ ਲੱਗਦਾ ਕਿ ਇਹ ਮੈਨੂੰ ਪਤਨੀ ਵਾਲਾ ਸੁੱਖ ਨਹੀਂ ਦੇ ਰਹੀ, ਪਤਨੀ ਨੂੰ ਇਹ ਲੱਗਦਾ ਕਿ ਇਹ ਬੰਦਾ ਮੈਨੂੰ ਟੌਰਚਰ ਕਰ ਰਿਹਾ ਹੈ। ਦੋਨਾਂ ਦਾ ਝਗੜਾ ਰੋਜ਼ਾਨਾ ਹੁੰਦਾ ਸੀ। ਜੋ ਝਗੜਾ ਸੀ ਇਸ ਨੇ ਭਿਆਨਕ ਰੂਪ ਲੈ ਲਿੱਤਾ ਤੇ ਆਖਰ ਉਹ ਹੋਇਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਸੂਰਜ ਅਤੇ ਅਨੀਤਾ ਦੋਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਪਤੀ ਪਤਨੀ ਇੱਕ ਬੰਧਨ ਦੇ ਵਿੱਚ ਬੱਝ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਇੱਕ ਦੂਜੇ ਦੀ ਖੁਸ਼ੀ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਆਪਾਂ ਦੇਖਿਆ ਅਕਸਰ ਕਿ ਜਦੋਂ ਪਤੀ ਪਤਨੀ ਦੀ ਆਪਸ ਦੇ ਵਿੱਚ ਨਹੀਂ ਬਣਦੀ ਤਾਂ ਉੱਥੇ ਹੀ ਪਤਨੀਆਂ ਜ਼ਿਆਦਾ ਕਰੈਕਟਰਲੈਸ ਹੋ ਜਾਂਦੀਆਂ, ਜਾਣੀ ਉਹ ਬਾਹਰ ਕਿਸੇ ਮਰਦ ਤੋਂ ਆਪਣੀ ਪੂਰਤੀ ਕਰਵਾਉਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਜਦੋਂ ਪਤੀ ਨੂੰ ਲੱਗਦਾ ਕਿ ਪਤਨੀ ਉਸ ਦੀ ਪੂਰਤੀ ਨਹੀਂ ਕਰ ਰਹੀ, ਫਿਰ ਉਹ ਬਾਹਰ ਕਿਸੇ ਔਰਤ ਦੇ ਕੋਲ ਜਾਂਦਾ ਹੈ, ਔਰਤ ਤੋਂ ਆਪਣੀ ਪੂਰਤੀ ਕਰਵਾਉਣਾ ਚਾਹੁੰਦਾ। ਜਦ ਕਿ ਪਤੀ ਪਤਨੀ ਨੂੰ ਚਾਹੀਦਾ ਕਿ ਜਦੋਂ ਉਹ ਇੱਕ ਬੰਧਨ ਦੇ ਵਿੱਚ ਬੱਝ ਗਏ, ਉਹਨਾਂ ਨੇ ਇੱਕ ਦੂਜੇ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾ ਲਈਆਂ, ਇੱਕ ਦੂਜੇ ਦੇ ਨਾਲ ਸਾਰੀ ਜ਼ਿੰਦਗੀ ਬਿਤਾਉਣ ਲਈ ਅਗਨੀ ਦੇ ਫੇਰੇ ਲੈ ਲਏ, ਤਾਂ ਉਹਨਾਂ ਨੂੰ ਚਾਹੀਦਾ ਕਿ ਉਹ ਇੱਕ ਦੂਜੇ ਦੀ ਖੁਸ਼ੀ ਦਾ ਵੀ ਧਿਆਨ ਰੱਖਣ ਤੇ ਇੱਕ ਦੂਜੇ ਦਾ ਵੀ ਧਿਆਨ ਰੱਖਣ। ਕਹਿੰਦੇ ਨੇ ਕਿ ਪਤੀ ਪਤਨੀ ਗੱਡੀ ਦੇ ਉਹ ਦੋ ਪਹੀਏ ਨੇ ਜੋ ਸਾਰੀ ਉਮਰ ਇੱਕ ਦੂਜੇ ਦੇ ਨਾਲ ਚੱਲਦੇ ਨੇ, ਤੇ ਜਦੋਂ ਇੱਕ ਪਹੀਆ ਵੀ ਪੈਂਚਰ ਹੋ ਜਾਵੇ ਜਾਂ ਇੱਕ ਪਹੀਆ ਨਾ ਰਹੇ ਤਾਂ ਬੰਦੇ ਦੀ ਜ਼ਿੰਦਗੀ ਨਰਕ ਹੋ ਜਾਂਦੀ ਹੈ। ਪਰ ਜਦੋਂ ਦੋਨੋਂ ਇਕੱਠੇ ਹੁੰਦੇ ਨੇ ਤਾਂ ਉਹਨਾਂ ਨੂੰ ਇੱਕ ਦੂਜੇ ਦਾ ਧਿਆਨ ਰੱਖਣਾ ਚਾਹੀਦਾ, ਇੱਕ ਦੂਜੇ ਦੀ ਖੁਸ਼ੀ ਦਾ, ਇੱਕ ਦੂਜੇ ਦੇ ਸੁੱਖ ਦੁੱਖ ਦਾ ਧਿਆਨ ਰੱਖਣ ਨਾਲ ਹੀ ਪਿਆਰ ਵੱਧਦਾ ਤੇ ਨਾਲ ਹੀ ਜ਼ਿੰਦਗੀ ਸਵਰਗ ਹੁੰਦੀ ਹੈ, ਨਹੀਂ ਤਾਂ ਫਿਰ ਬੰਦੇ ਦੀ ਜ਼ਿੰਦਗੀ ਨਰਕ ਹੋ ਜਾਂਦੀ ਹੈ, ਔਰਤ ਦੀ ਵੀ ਤੇ ਮਰਦ ਦੀ ਵੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।